ਦੀ ਦੇ ਪੰਜਾਬ ਤੋਂ ਅਮਰਪ੍ਰੀਤ ਸਿੰਘ ਰਾਜਾ ਬਿੰਕੀ ਦਰਮਦਰ ਦੇ ਵਿੱਚ ਇੱਕ ਰੈਲੀ ਨੂੰ ਸ਼ੋਧਨ ਕਰਾਈ ਸੀ ਤਾਂ ਉਹਨਾਂ ਨੇ ਉੱਥੇ ਸਾਬਕਾ ਗ੍ਰਹਿ ਮੰਤਰੀ ਸਰਸਵਾਰਧਾ ਫੂਟਾ ਸਿੰਘ ਜੀ ਦੇ ਬਾਰੇ ਵਿੱਚ ਕੁਝ ਸ਼ਬਦ ਬੋਲੇ ਮੇਰੀ ਰਾਜਾ ਬਿੰਕੀ ਨਾਲ ਇਸ ਤਰ੍ਹਾਂ ਲੇ ਗੱਲ ਹੋਈ ਤੇ ਉਹਨਾਂ ਦਾ ਕਹਿਣਾ ਵੀ ਇਹ ਸੀ ਕਿ ਮੇਰੀ ਭਾਵਨਾ ਇਸ ਤਰ੍ਹਾਂ ਦੀ ਨਹੀਂ ਸੀ ਤੇ ਨਾ ਹੀ ਅੱਜ ਇਸ ਤਰ੍ਹਾਂ ਦੀ ਭਾਵਨਾ ਰਹੀ ਹੈ ਤੇ ਲੋਕਾਂ ਨੇ ਕਹਿਤਾ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ અપਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਹੈ ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ ਇਹ ਆਊਟ ਆਫ ਕੰਟੈਸਟ ਕਹਾਣੀ ਬਣਾਈ ਜਾ ਰਹੀ ਹੈ ਰਾਜਾ ਬ੍ਰਿੰਦ ਜੀ ਦਾ ਕਹਿਣਾ ਸੀ ਕਿ ਮੈਂ ਅਸਲ ਦੇ ਵਿੱਚ ਗਰੀਬ ਜਨਤਾ ਦਾ ਕੇ ਮੈਸੇਜ ਦੇਣਾ ਚਾਹੁੰਦਾ ਸੀ ਕਿ ਕਾਂਗਰਸ ਪਾਰਟੀ ਨੇ ਹਰ ਵਰਗ ਦੇ ਗਰੀਬ ਤੋਂ ਗਰੀਬ ਬੰਦਿਆਂ ਨੂੰ ਵੀ ਚੱਕ ਕੇ ਮਾਨਸਤਕਾਰ ਦੇਣ ਦਾ ਕੰਮ ਕੀਤਾ ਮੇਰੇ ਪਿਤਾ ਸਮਾਨ ਸਨ ਸਰਦਾਰ ਗੂਟਾ ਸਿੰਘ ਜੀ ਹੁਣ ਬੀਜੇਪੀ ਦੇ ਬਾਰੇ ਵਿੱਚ ਜੇਕਰ ਮੈਂ ਕਹਿਣਾ ਚਾਹਾਂਾ ਬੀਜੇਪੀ ਨੇ ਗ੍ਰੰਥ ਮੰਤਰੀ ਅਮਿਤ ਸ਼ਾਹ ਜੀ ਦਾ ਬਾਬਾ ਸਾਹਿਬ ਮਿਲਕਾ ਦਾ ਅਪਮਾਨ ਕਰ ਲਿਆ ਹੈ ਪਰ ਪਾਰਲੀਮੈਂਟ ਦੇ ਲੋਕ ਕਹਿੰਦੇ ਹੈ ਕਿ ਤੁਸੀਂ ਮਿਲਕਾ ਦਾ ਮਿਲਕਾ ਕਰਦੇ ਹੋ ਇਸ ਮਾਮਲੇ ਦੇ ਉੱਤੇ ਹੋਰ ਜਰਸਪਾਈਟ ਪਾਰਟੀ ਕਿਉਂ ਨਹੀਂ ਬੋਲੀ ਜਾਂ ਸ਼੍ਰੋਮਣੀ ਕਾਲੀਦਾ ਜਸਕਰ ਇਸ ਕਰਤੇ ਕਿਉਂ ਨਹੀਂ ਬੋਲੇ ਬਹੁਤ ਸਨਮਾਨ ਕਰਦਾ ਹਾਂ ਬਹੁਤ ਆਦਰ ਕਰਦੇ ਸਿਰ ਚੁਕਾ ਕੇ ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਐ ਮੈਂ ਮੈਡੀਕਲ ਸਪਲਾਈ ਚਾਰੇ ਨੂੰ ਖਾਸ ਕਰਕੇ ਕਣਾਚੋਨਾ ਵਾਲਮੀਕੀ ਭਾਚਾਰ ਨੂੰ ਸਾਰੇ ਸ਼ੁਰੂ ਕਰ ਸਕਦਾ ਜਰੂਰ ਕਣਾਚੋਨਾ ਭਈ ਜਦੋਂ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਗ੍ਰਿੰਥੀ ਨੇ ਜਦੋਂ ਲੱਗਿਆ ਕਿ ਸਾਨੂੰ ਉਹਨਾਂ ਨੇ ਕਿਹਾ ਕਿ ਧਾਰਮ ਨੂੰ ਫੇਸ ਪਹੁੰਚੀਏ ਤੇ ਮੈਂ ਅੱਜ ਛੋੜ ਕੇ ਬਾਪੀ ਚੋਨਾ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਖੇਸ ਪਹੁੰਚੀ ਹੈ ਤਾਂ ਮੈਂ ਉਹਰੇ ਅੱਗੇ ਹੱਥ ਜੋੜ ਕੇ ਮਾਫੀ ਮੰਗਦਾ ਇਹ ਤੋਂ ਤਕਬੀਰ ਆਜਾ ਕਰਨੇ ਕਹਾਂ ਕਿ ਮੈਂ ਮਰਜ਼ੀ ਸੀ ਭਾਈ ਚਰਨ ਜੁੱਤੀਆਂ ਸਿਰ ਤੇ ਰੱਖ ਕੇ ਮਾਫੀ ਮੰਗਦਾ ਤੇ ਮੈਨੂੰ ਨਾ ਕਰ ਦਿੱਤਾ ਜਾਣਾ ਚਾਹੀਦਾ ਮੈਂ ਕਿਰਨਜੀਤ ਸਿੰਘ ਗੈਰੀ ਚੇਅਰਮੈਨ ਨੈਸ਼ਨਲ ਦਲ ਮਹਾਪੰਚਾਇਤ ਪੰਜਾਬ ਤੇ ਚੇਰਮਨ ਕੇ ਕੇਸੀ ਉਪਾਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਡੋਮੋ ਪਰishan ਪਿਛਲੇ ਦਿਨੀ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਵਿੰਦ ਜੀ ਤਰਨਤਾਰਨ ਦੇ ਵਿੱਚ ਇੱਕ ਰੈਲੀ ਨੂੰ ਸਬੋਧਨ ਕਰਨੀ ਸੀ ਤਾਂ ਉਹਨਾਂ ਨੇ ਉੱਥੇ ਸਾਬਕਾ ਗ੍ਰਹਿ ਮੰਤਰੀ ਸੁਖਦਾਰ ਬੁੱਧਾ ਸਿੰਘ ਜੀ ਦੇ ਬਾਰੇ ਵਿੱਚ ਕੁਝ ਸ਼ਬਦ ਬੋਲੇ ਮੇਰੀ ਰਾਜਾ ਬ੍ਰਿੰਦਿਪਤੀ ਨਾਲ ਇਸ ਮਾਮਲੇ ਤੇ ਗੱਲ ਹੋਈ ਤੇ ਉਹਨਾਂ ਦਾ ਕਹਿਣਾ ਵੀ ਇਹ ਸੀ ਕਿ ਮੇਰੀ ਭਾਵਨਾ ਇਸ ਤਰ੍ਹਾਂ ਦੀ ਨਹੀਂ ਸੀ ਤੇ ਨਾ ਹੀ ਕਰੇ ਇਸ ਤਰ੍ਹਾਂ ਦੀ ਭਾਵਨਾ ਰਹੀ ਹੈ ਕਿ ਮਰਜੀ ਸੁਖ ਭਾਈਚਾਰਿਆਂ ਨੂੰ ਜਾਂ ਵਾਗ ਦੇ ਕੀ ਭਾਈਚਾਰਿਆਂ ਨੂੰ ਮੇਝਾ ਦਿਖਾਉਣ ਦੀ ਕੋਸ਼ਿਸ਼ ਕਰਾਂ। ਰਾਜਾ ਬ੍ਰਿੰਦਿਪਤੀ ਦਾ ਕਹਿਣਾ ਇਹ ਸੀ ਕਿ ਮੈਂ ਅਸਲ ਦੇ ਵਿੱਚ ਗਰੀਬ ਜਨਤਾ ਤੱਕ ਇਹ ਮੈਸੇਜ ਦੇਣਾ ਚਾਹੁੰਦਾ ਸੀ ਕਿ ਕਾਂਗਰਸ ਪਾਰਟੀ ਨੇ ਹਰ ਵਰਗ ਦੇ ਗਰੀਬ ਤੋਂ ਗਰੀਬ ਬੰਦਿਆਂ ਨੂੰ ਵੀ ਚੜ੍ਹ ਕੇ ਮਾਨਸਪਤ ਕਰਨ ਜਿਹਦਾ ਕੰਮ ਕੀਤਾ। ਇਹ ਗੱਲ ਠੀਕ ਹੈ ਕਿ ਸਰਦਾਰ ਗੁਟਾਲ ਸਿੰਘ ਜੀ ਆਪਣੀ ਕਾਬਲੀਅਤ ਦੇ ਨਾਲ ਆਪਣੀ ਪੜ੍ਹਾਈ ਦੇ ਨਾਲ ਰਾਜਪਾਲ ਵੀ ਰਹੇ ਗ੍ਰਹਿ ਮੰਤਰੀ ਵੀ ਰਹੇ ਅਲੱਗ-ਅਲੱਗ ਅਹੁਦਿਆਂ ਤੋਂ ਰਹੇ ਤੇ ਉਹਨਾਂ ਨੇ ਮਤਲਬ ਦੇਸ਼ ਦੀ ਜਿੱਥੇ ਸੇਵਾ ਕੀਤੀ ਉੱਥੇ ਕਾਂਗਰਸ ਪਾਰਟੀ ਦੇ ਲਈ ਬਹੁਤ ਵੱਡਾ ਕੰਮ ਕੀਤਾ ਰੈਟਾ ਦਾ ਉਹਨਾਂ ਨੇ ਬਣਾਇਆ ਜਲੌਰ ਤੋਂ ਦੋ ਵਾਰ ਉਹ ਜਿਹੜਾ ਹੈਗਾ ਪਾਰਲੀਮੈਂਟ ਦਾ ਚੋਣ ਵੀ ਜਿੱਤੇ ਸੋ ਰਾਜਾ ਮਦਿੰਗ ਜੀ ਦੇਸ਼ ਮਾਮਲੇ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਤੇ ਬਹੁਜਨ ਸਮਾਜ ਪਾਰਟੀ ਨੇ ਮੂਤਾ ਪੜਾ ਹੁਣ ਭਾਜਪਾ ਦੇ ਬਾਰੇ ਚ ਤੁਹਾਨੂੰ ਮੈਂ ਕਹਿਣਾ ਚਾਹਣਾ ਭਾਜਪਾ ਨੇ ਗ੍ਰਾਮ ਮੰਤਰੀ ਅਮਿਤ ਸਾਹ ਜੀ ਬਾਬਾ ਸਾਹਮਣੇ ਮਿਲ ਕੇ ਦਾ અપਮਾਨ ਕਰਦੇ ਹੈ ਪਾਰਲੀਮੈਂਟ ਦੇ ਵਿੱਚ ਕਹਿੰਦੇ ਹੈ ਕਿ ਤੁਸੀਂ ਮਿਲ ਕੇ ਲੰਬੇ ਇਤਾਰ ਕਰਨੀਓ ਇਸ ਮਾਮਲੇ ਦੇ ਉੱਤੇ ਬਹੁਜਲ ਸਵਾਇਪਾਰਟੀ ਕਿਉਂ ਨਹੀਂ ਬੋਲੀ ਜਾਂ ਸ਼ਰਮਣੀ ਕਾਲਜ ਵਾਲੇ ਇਸ ਗੱਲ ਇਸ ਗੱਲ ਨੂੰ ਕਿਉਂ ਨਹੀਂ ਕੋਲਿਆ 2018 ਨੂੰ ਰਜ਼ਰਵੇਸ਼ਨ ਖਤਮ ਕਰਨ ਦੀ ਜੋੜੀ ਨੀਤੀ ਬਣਾਈ ਭਾਜਪਾ ਨੇ ਦੇਸ਼ ਭਰ ਦੇ ਵਿੱਚ ਦੰਗੇ ਹੋਏ ਕਿੰਨੇ ਐਸੀ ਭਾਈਚਾਰੇ ਦਾ ਕਤਲਿਆਮ ਉਹਨਾਂ ਸੰਗ ਬੀਜਪੀ ਉਹ ਉਸ ਫੈਸਲੇ ਤੇ ਅਕਾਲੀ ਦਲ ਉਸ ਵੇਲੇ ਕਿਉਂ ਨਹੀਂ ਬੋਲਿਆ ਅ ਏਡੀਜੀਪੀ ਪੂਰਨ ਕੁਮਾਰ ਨੂੰ ਸੂਚਿਤ ਕਰਨਾ ਪਿਆ ਉਹ ਤੇ ਬੀਜਪੀ ਦੀ ਸਰਕਾਰ ਹੈ ਹਰਿਆਣੇ ਚ ਡੀਜੀਪੀ ਦੇ ਖਿਲਾਫ ਪਹਿਲਾਂ ਆਈਪੀਐਸ ਅਫਸਰਾਂ ਦੇ ਖਿਲਾਫ ਸ਼ਰੂਲ ਕਸਤ ਬੰਦੇ ਨੂੰ ਮਰਨ ਲਈ ਮਨਜ਼ੂਰ ਕਰਦਾਂ ਪੱਤਾ ਜਾਰੀ ਹੋਇਆ ਉਦੋਂ ਅਕਾਲੀ ਦਲ ਤੇ ਬੀਜਪੀ ਤੇ ਬਹੁਜ ਸਮਾਜ ਪਾਰਟੀ ਕਿਉਂ ਨਹੀਂ ਬੋਲੇ ਸੋ ਰਾਜਾ ਬਿੰਦੀ ਦੀ ਕੋਈ ਅਸੀਂ ਭਾਵਨਾ ਨਹੀਂ ਸੀ ਮੈਂ ਇਸ ਜਿਹੜੀ ਚੜਾ ਕਿ ਮੈਂ ਕਾਂਗਰਸ ਪਾਰਟੀ ਚ ਮੈਨੂੰ ਆਇਓ ਤਿੰਨ ਚਾਰ ਸਾਲ ਹੋਏ ਤੇ ਕਾਂਗਰਸ ਪਾਰਟੀ ਦੀ ਭਾਰਤ ਜਨੋ ਯਾਤਰਾ ਜਿਹੜਾ ਆਹ ਗਾਂਧੀ ਜੀ ਤੇ ਆਏ ਉਹ ਰਾਜਪ੍ਰਿੰਸ ਨੇ ਮੈਂ ਖਰੀ ਪ੍ਰਬਾਰ ਤੋਂ ਮੈਨੂੰ راہਲ ਗਾਂਧੀ ਦੀ ਉਸ ਕਦ ਲਈ ਇੱਕ ਰਿਸੈਪਸ਼ਨ ਕਮੇਟੀ ਕਾਜ਼ਰ ਕਮੇਟੀ ਉਹਦਾ ਕੋਆਰਡੀਨੇਟਰ ਲਾਇਆ ਡੈਲੀਗੇਟ ਬਣਾਇਆ ਔਰ ਕੇਕੇਸੀ ਕਾਂਗਰਸ ਜਿਹੜਾ ਪੰਜਾਬ ਦਾ ਮੈਂ ਚੇਅਰਮੈਨ ਆ ਐਸੀ ਵਿੰਗ ਦਾ ਜਿਹੜਾ ਚੇਅਰਮੈਨ ਆ ਉਹ ਵੀ ਮੈਂ ਇਸ ਕਰ ਤੋਂ ਬਣਾਇਆ ਸੋ ਮਤਲਬ ਇਸ ਤਰ੍ਹਾਂ ਦੀ ਕੋਈ ਇੰਟੈਂਸ਼ਨ ਨਹੀਂ ਰਹੀ ਹైదరాబాద్ ਤੱਕ ਜਿੱਥੇ ਵੀ راہਲ ਗਾਂਧੀ ਨੂੰ ਮਿਲਾਉਣ ਦੀ ਗੱਲ ਜਾਤੀ ਤੌਰ ਤੇ ਬੇਤਕੀ ਵਾਲੀ ਗੱਲ ਹੁੰਦੀ ਤਾਂ ਘਟੋਕਟ ਕਿਰਨਦੀ ਸਿੰਘ ਗੈਰ ਨੂੰ ਬਾਹਰ ਫੜ ਕੇ 라ਹੁਲ ਗਾਂਧੀ ਨਾਲ ਮੁਲਾਕਾਤ ਕਰਾਉਣਾ ਰਾਹੁਲ ਗਾਂਧੀ ਨਾਲ 20-25 ਮਿੰਟ ਗੱਲ ਕਰਾਉਣ ਦੀ ਗੱਲ ਰਾਜਾ ਬਿਰਿੰਕ ਕਦੇ ਨਾ ਕਰਦਾ ਸੋ ਰਾਜਾ ਬਿਰਿੰਕ ਜੀ ਨੂੰ ਇਸ ਤਰ੍ਹਾਂ ਨਹੀਂ ਕੋਈ ਭਾਵਨਾ ਨਹੀਂ ਸੀ ਉਹ ਦੂਜੀ ਗੱਲ ਮੈਂ ਮਜਬੂਤ ਸਤ ਪਾਈਚਾਰਾ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ ਵਾਲਮੀਕੀ ਪਾਈਚਾਰਾ ਨੂੰ ਸਾਰੇ ਜ਼ਰੂਰ ਕਸ ਪਾਈਚਾਰਾ ਨੂੰ ਕਹਿਣਾ ਚਾਹੁੰਦਾ ਭਈ ਜਦੋਂ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਬਿਰਿੰਕ ਜੀ ਨੇ ਜਦੋਂ ਲੱਗਿਆ ਕਿ ਸਾਨੂੰ ਉਹਨੇ ਕਿਹਾ ਕਿ ਧਾਰਮਾ ਨੂੰ ਫੇਸ ਕੌਣ ਕੀ ਹੈ ਤੇ ਮੈਂ ਹੱਥ ਛੋੜ ਕੇ ਬਾਅਦ ਵਿੱਚ ਆਣਾ ਇਹ ਤੋਂ ਤੱਕ ਵੀ ਰਾਜਾ ਨੇ ਕਹਿ ਕਿ ਮਨਜੀਤ ਸਿੰਘ ਭਾਈਚਾਰੇ ਦੀਆਂ ਜੁੱਤੀਆਂ ਸਿਰ ਤੇ ਰੱਖ ਕੇ ਮਾਫੀ ਮੰਗਦਾ ਤੇ ਮੈਨੂੰ ਮਾਫ ਕਰ ਦਿੱਤਾ ਜਾਣਾ ਚਾਹੀਦਾ ਔਰ ਕੋਈ ਇੰਟੈਂਸ਼ਨ ਐਸੀ ਨਹੀਂ ਸੀ ਮੈਂ ਵੀ ਉਸਾਸ ਸੁਣਾ ਮਤਲਬ ਕਈ ਵਾਰ ਬੰਦਾ ਹੁੰਦਾ ਹੈ ਕਿ ਭਾਰਤਨਾ ਦੇ ਵਿੱਚ ਕੋਈ ਚੀਜ਼ ਬੋਲ ਜਾਂਦਾ ਹੈ ਪਰ ਜੇ ਉਹ ਦਾਫੀ ਮੰਗ ਲੇ ਤੇ ਮਾਫ ਕਰ ਦੇਣ ਵਾਲਾ ਬਹੁਤ ਵੱਡਾ ਹੁੰਦਾ ਹੈ ਤੇ ਮਨਜੀਤ ਸਿੰਘ ਭਾਈਚਾਰੇ ਨੇ ਹਮੇਸ਼ਾ ਹੀ ਮਾਫ ਕੀਤਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਗੁਰੂ ਅਮਰਦੇਵ ਸਾਹਿਬ ਦੇ ਨਾਲ ਸਾਰੇ ਗੁਰੂਆਂ ਦੇ ਨਾਲ ਮਨਜੀਤ ਸਿੰਘ ਭਾਈਚਾਰਾ ਰਿਆ ਔਰ ਮਨਜੀ ਸਿੰਘ ਭਾਈ ਜਰੂ ਨਾਲੋਂ ਦੇਖੋ ਰਾਜਾ ਕੁੰਜੀ ਇੱਕ ਸਾਧੂ ਜੀ ਜਾਣੇ ਹੈ ਕਿ ਗੁਰੂਆਂ ਨੇ ਕਿਹਾ ਇਹ ਗਰੀਬ ਸਿੱਖਾਂ ਨੂੰ ਕੁ ਮਾ ਦੂਪ ਪਾਛਾਈ ਮਤਲਬ ਉਹਨਾਂ ਨੇ ਸ਼ਬਦ ਵੀ ਉੱਤੇ ਉਚਾਰਿਆ ਕਿ ਇਹ ਗਰੀਬ ਸਿੱਖਾਂ ਨੂੰ ਕੁ ਮੈਂ ਦੂਪ ਪਾਛਾਈ ਕਿ ਕੋਈ ਐਸੀ ਕੋਈ ਇੰਟੈਂਸ਼ਨ ਨਹੀਂ ਸੀ ਕਿ ਪਰ ਜੇ ਮਾਫੀ ਮੰਗ ਲਈ ਹੈ ਤੇ ਘਟੋ ਘਟ ਬਹੁਜਨ ਸਮਾਜ ਪਾਰਟੀ ਨੂੰ ਸ਼ਰਮਣੀ ਕਾਲਜਾ ਨੂੰ ਭਾਰਤੀ ਜਨਤਾ ਪਾਰਟੀ ਨੂੰ ਇਸ ਮੁੱਦੇ ਨੂੰ ਤੂਲ ਲਈ ਜੜੀ ਚਾਹੀਦੀ ਤੇ ਮਨਵੀ ਸੁਪਾਈ ਚਲੂਣਾ ਅਪੀਲ ਕਰੂੰਗਾ ਕਿ ਆਪਾਂ ਹਮੇਸ਼ਾ ਮਾਫ ਕਰਦੇ ਆਇਆ ਤੇ ਜੇ ਉਹ ਮਾਫੀ ਮੰਗ ਲਈ ਹੈ ਤੇ ਸਾਨੂੰ ਉਹਨਾਂ ਦੀ ਮਾਫੀ ਜਿਹੜੀ ਹੈ ਮਨਜ਼ੂਰ ਕਰ ਲੈਣੀ ਚਾਹੀਦੀ ਹੈ ਕਾਲਜਾ ਦਾ ਬੀਜੇਪੀ ਦਾ ਉਸ ਬਹੁਜਨ ਸਮਾਜ ਪਾਰਟੀ ਦੇ ਮੰਗਣਾ ਲੱਗਣਾ ਚਾਹੁੰਦਾ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਪਿਛਲੇ ਦਿਨੀ ਯੂਪੀ ਦੇ ਵਿੱਚ ਲਾ ਲਈ ਕਰਕੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚੰਗੀ ਹੈ ਜਦੋਂ ਉਥੇ ਇੱਕ ਬਾਲਕੀ ਨੌਜਵਾਨ ਮਰਦਾ ਹੈ ਮਹਾਰਾਜਾ ਜਨਗੁਰ ਜਿਹਾ ਉਹ ਜਿਹੜਾ ਬਾਦਲ ਖਿਤਾਇਆ ਦਾ ਸੋਸ਼ਲ ਮੀਡੀਆ ਤੋਂ ਬੈਲ ਜਿੱਤੀ ਜਾਂਦੀ ਹੈ ਬਲੇ ਇਸ ਤਰ੍ਹਾਂ ਦੀਆਂ ਘਟਨਾਵਾਂ ਆਲੇ ਕਾ ਹੋ ਰਹੀਆਂ ਦੇਸ਼ ਭਾਰ ਦੇ ਵਿੱਚ ਸੋ ਇਸ ਕਰਕੇ বিজেপি ਦੀ ਜਿਹੜੀ ਇਹ ਚਾਲ ਹੈ ਜਾਂ ਸ਼੍ਰੋਮਣੀ ਕਾਜ ਦਾ ਕੋਲੇ ਜਾਂ ਵਾਧਨ ਸਪਾਈ ਪਾਰਟੀ ਕੋਲੇ ਹੋਰ ਕੋਈ ਕੰਮ ਨਹੀਂ ਹੈ ਤੁਸੀਂ ਸਰਕਾਰ ਨੂੰ ਮੂਤਾ ਬਣਾ ਰਹੇ ਹੈ ਤੇ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੀਲ ਹੈ ਮੇਰੇ ਸਤਕਾਰਯੋਗ ਸਾਥੀਓ ਮੈਂ ਵੀ ਸਿਕ ਭਾਈਚਾਰੇ ਵਾਸਤੇ ਸਮੁੱਚੇ ਸਿਕ ਭਾਈਚਾਰੇ ਵਾਸਤੇ ਦਾਲ ਭਾਈਚਾਰੇ ਵਾਸਤੇ ਸਿਵੀ ਜੀ ਲੋਕਾਂ ਵਾਸਤੇ ਜਿਨੀ ਲੜਾਈ ਮੈਂ ਕਿੰਨੀ ਸੀ ਗਹਿਰੀ ਲੜੀ ਹੈ ਤੇ ਜੇ ਇਹ ਟੈਂਸ਼ਨ ਹੁੰਦੀ ਤੇ ਸਤਕਾਰ ਗਰੀ ਸੀ ਬੈਠਾ ਪਰ ਇੱਕ ਮੇਰੀ ਹੱਥ ਜੋੜ ਕੇ ਬੇਨਤੀਆਂ ਸਾਰਿਆਂ ਕਿ ਘੱਟੋ ਘੱਟ ਜੇ ਰਾਜਾ ਬੜੇ ਜੀ ਨੇ ਮਾਫੀ ਮੰਗ ਲਈ ਹੈ ਤੇ ਮਾਫ ਕਰ ਦੇਣ ਵਾਲਾ ਵੱਡਾ ਦਿਲ ਹੁੰਦਾ ਤੇ ਸਾਨੂੰ ਮਾਫ ਕਰ ਦੇਣਾ ਚਾਹੀਦਾ